ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਦੁਪਹਿਰ ਦੇ ਸਮੇਂ 'ਚ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਅੱਜ ਦੁਪਹਿਰ ਦੇ ਵਚਨ ਦੇ ਵਿੱਚ ਜਾਣਦੇ ਹਾਂ ਕਿ ਪਰਮੇਸ਼ਰ ਅੱਜ ਸਾਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਨੇ। ਅੱਜ ਦਾ ਵਚਨ ਜ਼ਬੂਰ ਚੌਂਤੀ ਅਧਿਆਇ ਦੀ ਦਸ ਔਰ ਗਿਆਰਾਂ ਨੰਬਰ ਆਇਤ। ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੀ ਉਡੀਕ ਕਰਨ ਵਾਲਿਆਂ ਨੂੰ ਕਿਸੇ ਚੰਗੀ ਵਸਤ ਦੀ ਘਾਟ ਨਹੀਂ ਹੋਵੇਗੀ। ਬੱਚਿਓ ਆਓ ਮੇਰੀ ਸੁਣੋ ਅਤੇ ਮੈਂ ਤੁਹਾਨੂੰ ਯਹੋਵਾ ਦਾ ਭੈ ਮੰਨਣਾ ਸਿਖਾਵਾਂਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਜਿੱਦਾਂ ਆਪਾਂ ਸਾਰਿਆਂ ਨੇ ਪੜ੍ਹਿਆ ਹੀ ਹੈ ਕਿ ਅੱਜ ਦਾ ਟਾਈਟਲ ਕੀ ਹੈ ਕਿ ਕੀ ਤੁਹਾਡੇ ਬੱਚੇ ਯਹੋਵਾ ਦੀ ਸੰਤਾਨ ਹਨ? ਤੇ ਹੁਣ ਇਹ ਬਹੁਤ ਸਾਰੇ ਭੈਣ ਭਰਾ ਸੋਚਦੇ ਹੋਣਗੇ ਕਿ ਇਹ ਕਿੱਦਾਂ ਦਾ ਸਵਾਲ ਆ ਕਿ ਸਾਡੇ ਜਿਹੜੇ ਬੱਚੇ ਆ ਯਹੋਵਾ ਦੀ ਸੰਤਾਨ ਆ। ਬਹੁਤ ਸਾਰੇ ਭੈਣ ਭਰਾ ਵੀ ਕਹਿੰਦੇ ਹੋਣਗੇ ਕਿ ਆਫ ਕੋਰਸ ਅਸੀਂ ਪ੍ਰਭੂ ਨੂੰ ਮੰਨਦੇ ਆ ਤੇ ਸਾਡੇ ਬੱਚੇ ਵੀ ਯਹੋਵਾ ਦੇ ਵਿੱਚ ਆ ਜਾਂ ਯਹੋਵਾ ਨੂੰ ਮੰਨਦੇ ਜਾਂ ਯਹੋਵਾ ਦੀ ਸੰਤਾਨ ਆ। ਪਰ ਅਸੀਂ ਦੇਖਣਾ ਆ ਕਿ ਸਾਡੇ ਬੱਚਿਆਂ ਦੇ ਜਿਹੜੇ ਕੰਮ ਕਿਹੋ ਜਿਹੇ ਆ। ਅਸੀਂ ਤਾਂ ਯਹੋਵਾ ਦੇ ਵਿੱਚ ਹੈਗੇ ਆ, ਅਸੀਂ ਤਾਂ ਪਰਮੇਸ਼ਰ ਦੀ ਸੰਤਾਨ ਆ, ਕਿਉਂਕਿ ਅਸੀਂ ਪਰਮੇਸ਼ਰ ਨੂੰ ਜਾਣਿਆ, ਅਸੀਂ ਉਹਦੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ, ਵਚਨਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਕੀ ਸਾਡੇ ਬੱਚੇ ਵੀ ਪਰਮੇਸ਼ਰ ਦੇ ਵਿੱਚ ਚੱਲਦੇ ਆ? ਕੀ ਸਾਡੇ ਬੱਚਿਆਂ ਨੂੰ ਯਹੋਵਾ ਦਾ ਡਰ ਹੈ? ਕੀ ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਪਾਪ ਤਾਂ ਨਹੀਂ ਹੈਗਾ ਕਿ ਜਿਸ ਦੇ ਨਾਲ ਉਹ ਸ਼ੈਤਾਨ ਦੀ ਸੰਤਾਨ ਬਣਨ ਦੇ ਵਿੱਚ ਲੱਗੇ ਹੋਏ ਆ, ਜਾਂ ਫਿਰ ਉਹ ਉਹਨਾਂ ਦੇ ਅੰਦਰ ਪਰਮੇਸ਼ਰ ਦਾ ਕੋਈ ਗੁਣ ਹੈ ਕਿ ਜਿਸ ਤੋਂ ਸਾਨੂੰ ਪਤਾ ਲੱਗੇ ਕਿ ਸੱਚਮੁੱਚ ਉਹ ਯਹੋਵਾ ਦੀ ਸੰਤਾਨ ਆ? ਤੇ ਆਪਾਂ ਦੇਖਣਾ ਆ, ਅੱਜ ਪਰਖਣਾ ਆ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ। ਆਪਾਂ ਕਹਿੰਦੇ ਨਾ ਵੀ ਅਸੀਂ ਨਵੀਂ ਇਨਸਾਨੀਅਤ ਦੇ ਵਿੱਚ ਵਧਣਾ ਆ ਚਾਹੁੰਦੇ ਆ, ਅਸੀਂ ਵਧਣਾ ਚਾਹੁੰਦੇ ਆ, ਅਸੀਂ ਨਵੀਂ ਇਨਸਾਨੀਅਤ ਦੇ ਵਿੱਚ ਚੱਲਣਾ ਚਾਹੁੰਦੇ ਆ। ਸਾਡੀ ਜਿਹੜੀ ਜ਼ਿੰਦਗੀ ਬਹੁਤ ਜ਼ਿਆਦਾ ਹੱਦ ਤੱਕ ਨਿਕਲ ਚੁੱਕੀ ਆ ਤੇ ਅਸੀਂ ਆਪਣੇ ਲਈ ਹੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਯਹ ਯਹੋਵਾ ਦੇ ਅੱਗੇ ਯਹੋਵਾ ਦੀ ਅੱਛੀ ਸੰਤਾਨ ਬਣ ਕੇ ਆਈਏ, ਔਰ ਅਸੀਂ ਆਪਣੇ ਲਈ ਹੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸਵਰਗ ਰਾਜ ਦੇ ਵਿੱਚ ਐਂਟਰ ਹੋ ਜਾਈਏ। ਤੇ ਅਸੀਂ ਕੀ ਕਰਦੇ ਹਾਂ, ਆਪਣੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਵਾਉਂਦੇ ਹਾਂ ਕਿ ਸਾਡੇ ਬੱਚੇ ਨੂੰ ਆਹ ਮਿਲ ਜਾਵੇ, ਸਾਡੇ ਬੱਚੇ ਦਾ ਆਹ ਪੂਰਾ ਹੋ ਜਾਵੇ ਕੰਮ, ਸਾਡੇ ਬੱਚੇ ਨੂੰ ਸਟੱਡੀ ਦੇ ਵਿੱਚ ਵਧੀਆ ਹੋ ਜਾਵੇ, ਸਾਡਾ ਬੱਚਾ ਜੋਬ ਦੇ ਵਿੱਚ ਵਧੀਆ ਹੋਵੇ। ਆਪਾਂ ਇਹ ਸਾਰੀਆਂ ਕਾਮਨਾਵਾਂ ਜਿਹੜੀਆਂ ਆ ਉਹ ਰੱਖਦੇ ਹਾਂ। ਪਰ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਦੇ ਲਈ ਜੋ ਕਿ ਜ਼ਿਆਦਾ ਫਿਕਰਮੰਦ ਨਹੀਂ ਹੁੰਦੇ, ਸਿਰਫ ਉਹ ਸੰਸਾਰਿਕ ਚੀਜ਼ਾਂ ਦੇ ਪਿੱਛੇ ਹੀ ਫਿਕਰਮੰਦ ਹੁੰਦੇ ਆ ਵੀ ਇਹਨੂੰ ਅੱਛੀ ਜੋਬ ਮਿਲ ਜਾਵੇ, ਇਹਨੂੰ ਅੱਛਾ ਘਰ ਮਿਲ ਜਾਵੇ, ਇਹਨੂੰ ਵਧੀਆ ਸਟੱਡੀ ਦੇ ਵਿੱਚ ਇਹ ਆਪਣੇ ਨੰਬਰ ਲੈ ਕੇ ਆਵੇ, ਅਤੇ ਮਤਲਬ ਕਿ ਇੱਦਾਂ ਦੀਆਂ ਗੱਲਾਂ ਨੂੰ ਲੈ ਕੇ ਜਿਹੜੇ ਪੇਰੈਂਟਸ ਉਹ ਫਿਕਰਮੰਦ ਆ। ਅਤੇ ਅਸੀਂ ਦੇਖਣਾ ਆ ਜਾਂ ਆਤਮਿਕ ਰੀਤੀ ਦੇ ਨਾਲ ਕਿ ਸਾਡੇ ਬੱਚੇ ਸੱਚਮੁੱਚ ਯਹੋਵਾ ਦੀ ਸੰਤਾਨ ਆ। ਕੀ ਸਾਡੇ ਬੱਚਿਆਂ ਦੇ ਅੰਦਰ ਤਾਂਘ ਹੈ ਕਿ ਉਹ ਪਰਮੇਸ਼ਰ ਨੂੰ ਮਿਲਣਾ ਚਾਹੁੰਦੇ ਆ? ਕੀ ਸਾਡੇ ਬੱਚਿਆਂ ਦੇ ਅੰਦਰ ਤਾਂਘ ਹੈ ਕਿ ਉਹ ਯਹੋਵਾ ਦੇ ਨਾਲ ਗੱਲ ਕਰਨਾ ਚਾਹੁੰਦੇ ਆ?
ਕੀ ਅਸੀਂ ਆਪਣੇ ਬੱਚਿਆਂ ਦੇ ਅੰਦਰ ਅਜਿਹਾ ਕੋਈ ਗੁਣ ਭਰਿਆ ਆ ਕਿ ਜਿਸ ਦੇ ਨਾਲ ਉਹ ਪਰਮੇਸ਼ਰ ਨੂੰ ਮਿਲਣ ਦੇ ਵਿੱਚ ਜਾਂ ਪਰਮੇਸ਼ਰ ਦੀ ਉਡੀਕ ਰੱਖਦੇ ਆ ਅਤੇ ਉਹ ਬੇਸਬਰੀ ਦੇ ਨਾਲ ਪਰਮੇਸ਼ਰ ਦਾ ਇੰਤਜ਼ਾਰ ਕਰਦੇ ਆ? ਸਾਡਾ ਫਰਜ਼ ਬਣਦਾ ਆ ਕਿ ਅਸੀਂ ਛੋਟੇ ਹੁੰਦਿਆਂ ਤੋਂ ਹੀ ਬੱਚਿਆਂ ਨੂੰ ਸਿਖਾਈਏ ਕਿ ਯਹੋਵਾ ਪਰਮੇਸ਼ਰ ਜਿਹੜਾ ਆ, ਉਹ ਸਾਡਾ ਸਵਰਗੀ ਪਿਤਾ ਆ, ਜੋ ਸਾਡੇ ਲਈ ਸਾਰੀਆਂ ਚੀਜ਼ਾਂ ਮੁਹੱਈਆ ਕਰਵਾਉਂਦਾ ਆ। ਜਿੱਦਾਂ ਪਰਮੇਸ਼ਰ ਦੇ ਵਚਨ 'ਚ ਕਿਹਾ ਗਿਆ ਕਿ ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਤੇ ਭੁੱਖ ਲੱਗਦੀ ਆ। ਪਰਮੇਸ਼ਰ ਕਹਿੰਦੇ ਕਿ ਸ਼ੇਰ ਸ਼ੇਰਾਂ ਦੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਭੁੱਖ ਲੱਗਦੀ, ਉਹਨਾਂ ਨੂੰ ਘਾਟਾ ਪੈ ਸਕਦਾ ਆ, ਪਰ ਕਹਿੰਦਾ ਯਹੋਵਾ ਦੀ ਉਡੀਕ ਕਰਨ ਵਾਲਿਆਂ ਨੂੰ ਕਿਸੇ ਚੰਗੀ ਵਸਤੂ ਦੀ ਘਾਟ ਨਹੀਂ ਹੋਊਗੀ। ਅਸੀਂ ਇਹ ਵ ਇਹ ਜਿਹੜਾ ਵਚਨ ਆ, ਅਸੀਂ ਸਟਾਰਟਿੰਗ ਤੋਂ ਹੀ ਆਪਣੇ ਬੱਚਿਆਂ ਦੇ ਹਿਰਦਿਆਂ 'ਚ ਪਾਉਣਾ ਆ। ਜਿਨ੍ਹਾਂ ਦੇ ਤਾਂ ਬੱਚੇ ਵੱਡੇ ਹੋ ਚੁੱਕੇ ਆ, ਜਿਨ੍ਹਾਂ ਦੇ ਬੱਚੇ ਕਾਲਜ ਦੇ ਵਿੱਚ ਪੜ੍ਹਦੇ ਆ ਜਾਂ ਫਿਰ ਜਿਨ੍ਹਾਂ ਦੇ ਬੱਚੇ ਟੈਂਥ ਦੇ ਵਿੱਚ ਆ ਜਾਂ ਏਟਥ ਦੇ ਵਿੱਚ ਆ ਜਾਂ ਸੈਵਨਥ ਕਲਾਸ ਦੇ ਵਿੱਚ ਆ, ਮਤਲਬ ਕਿ ਬਾਰਾਂ ਤੇਰਾਂ ਸਾਲ ਦੇ ਬੱਚੇ ਜਿਹੜੇ ਆ, ਉਹਨਾਂ ਨੂੰ ਸਾ ਸਾਨੂੰ ਨਹੀਂ ਪਤਾ ਕਿ ਮਤਲਬ ਤੁਸੀਂ ਆਪਣੇ ਬੱਚਿਆਂ ਨੂੰ ਕੀ ਸਿਖਾ ਰਹੇ ਆ। ਕੀ ਤੁਹਾਡੇ ਬੱਚੇ ਯਹੋਵਾ ਪਰਮੇਸ਼ਰ ਦੇ ਵਿੱਚ ਆਪਣੇ ਆਪ ਨੂੰ ਉਹ ਰੱਖਦੇ ਆ ਵੀ ਯਹੋਵਾ ਪਰਮੇਸ਼ਰ ਨੂੰ ਉਡੀਕਦੇ ਆ? ਕਿ ਉਹਨਾਂ ਦਾ ਮਨ ਜਿਹੜਾ ਆ ਪ੍ਰਭੂ ਯੀਸ਼ੂ ਮਸੀਹ ਦੇ ਲਈ ਇੱਕ ਦਇਆ ਵਾਲਾ ਰੱਖ ਭਾਵਨਾ ਰੱਖਦਾ ਜਾਂ ਪਿਆਰ ਵਾਲੀ ਭਾਵਨਾ ਰੱਖਦਾ ਕਿ ਨਹੀਂ? ਪਰ ਜਿਹੜੇ ਬੱਚੇ ਛੋਟੇ ਆ, ਆਪਾਂ ਸਟਾਰਟਿੰਗ ਕਰਾਂਗੇ ਛੋਟੇ ਬੱਚਿਆਂ ਤੋਂ, ਜਿਹੜੇ ਬਿਲਕੁਲ ਛੋਟੇ ਬੱਚੇ ਆ। ਜਿੱਦਾਂ ਮੇਰੀ ਬੇਟੀ ਆ, ਤਿੰਨ ਚਾਰ ਸਾਲ ਦੀ ਆ, ਅਤੇ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਸੁਣਿਆ ਹੋਏਗਾ ਕਿ ਜਦੋਂ ਮੈਂ ਰਾਤ ਵਾਲੀ ਪ੍ਰੇਅਰ ਕਰਦੀ ਹਾਂ ਤਾਂ ਮੇਰੀ ਬੇਟੀ ਮੇਰੇ ਕੋਲ ਹੀ ਹੁੰਦੀ ਆ। ਜਦੋਂ ਮੈਂ ਕਿਉਂਕਿ ਜਦੋਂ ਮੈਂ ਦੁਪਹਿਰ ਦੀ ਪ੍ਰੇਅਰ ਕਰਦੀ ਹਾਂ, ਉਦੋਂ ਮੇਰੀ ਬੇਟੀ ਜਿਹੜੀ ਆ ਉਹ ਸਕੂਲ ਗਈ ਹੁੰਦੀ ਆ, ਇਸ ਇਸ ਕਰਕੇ ਉਹ ਮੇਰੇ ਕੋਲ ਨਹੀਂ ਹੁੰਦੀ। ਪਰ ਜਦੋਂ ਮੈਂ ਰਾਤ ਦੀ ਪ੍ਰੇਅਰ ਕਰਦੀ, ਮੇਰੀ ਬੇਟੀ ਮੇਰੇ ਕੋਲ ਹੁੰਦੀ ਆ। ਅਤੇ ਬਹੁਤ ਸਾਰੇ ਭੈਣ ਭਰਾ ਆਖਦੇ ਕਿ ਮਤਲਬ ਕਿ ਤੁਹਾਡੀ ਬੇਟੀ ਹਾਲੇਲੂਇਆ ਬੋਲਦੀ ਆ, ਤੁਹਾਡੀ ਬੇਟੀ ਜੈ ਮਸੀਹ ਆਮੀਨ ਬੋਲਦੀ ਆ, ਅਤੇ ਉਹ ਮੇਰੇ ਨਾਲ ਨਾਲ ਗਾਉਂਦੀ ਵੀ ਆ। ਅਤੇ ਮੇਰੀ ਬੇਟੀ ਦਾ ਨੇਚਰ ਇੱਦਾਂ ਦਾ ਹੋ ਚੁੱਕਿਆ ਆ। ਮੈਂ ਆਪਣੀ ਬੇਟੀ ਦੀ ਸਿਫਤ ਨਹੀਂ ਕਰ ਰਹੀ, ਪਰ ਮੈਂ ਇਹ ਦੇਖ ਰਹੀ ਹਾਂ ਕਿ ਪਰਮੇਸ਼ਰ ਜਦੋਂ ਸਾਡੇ ਘਰ ਦਾ ਮਾਹੌਲ ਇੱਦਾਂ ਦਾ ਹੁੰਦਾ ਆ ਕਿ ਅਸੀਂ ਪਰਮੇਸ਼ਰ ਦੇ ਵਿੱਚ ਚੱਲਦੇ ਹਾਂ ਨਾ, ਅਸੀਂ ਆਪਣੇ ਬੱਚਿਆਂ ਨੂੰ ਵੀ ਬਿਠਾਈਦਾ ਆ, ਬੈਠਦੇ ਆ ਉਹ। ਮੈਂ ਆਪਣੀ ਬੇਟੀ ਨੂੰ ਵੀ ਕਹਿੰਦੀ ਕਿ ਆ ਮੇਰੇ ਨਾਲ ਪ੍ਰਾਰਥਨਾ ਕਰ। ਸਟਾਰਟਿੰਗ 'ਚ ਮੈਨੂੰ ਕਹਿਣਾ ਪੈਂਦਾ ਸੀਗਾ, ਪਰ ਹੁਣ ਮੈਨੂੰ ਕਹਿਣਾ ਨਹੀਂ ਪੈਂਦਾ। ਹੁਣ ਜਦੋਂ ਮੈਂ ਕੰਮ ਕਰ ਰਹੀ ਹੁੰਦੀ ਹਾਂ ਤਾਂ ਮੇਰੀ ਬੇਟੀ ਖੁਦ ਮੈਨੂੰ ਆਖਦੀ ਆ ਕਿ ਮੰਮਾ ਆਜੋ ਪ੍ਰਾਰਥਨਾ ਕਰੀਏ, ਜਾਂ ਸੌਣ ਤੋਂ ਪਹਿਲਾਂ ਉਹ ਬੈਠ ਜਾਂਦੀ ਆ, ਮੰਮਾ ਪ੍ਰੇਅਰ ਕਰੀਏ। ਮਤਲਬ ਕਿ ਪਰਮੇਸ਼ਰ ਦਾ ਜਿਹੜਾ ਡਰ ਆ, ਜਿਹੜਾ ਪਰਮੇਸ਼ਰ ਦਾ ਭੈ ਆ, ਜਿਹੜਾ ਪਰਮੇਸ਼ਰ ਦਾ ਪਿਆਰ ਆ, ਸਾਨੂੰ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ ਕਿ ਹਾਂ, ਪਰਮੇਸ਼ਰ ਸਾਨੂੰ ਇੰਨਾ ਪਿਆਰ ਕਰਦੇ ਆ। ਅਤੇ ਮੇਰੀ ਬੇਟੀ ਕਈ ਵਾਰ ਮੈਂ ਦੇਖਦੀ ਹਾਂ ਕਿ ਉਹ ਇਕੱਲੀ ਬੈਠੀ ਹੁੰਦੀ ਆ ਅਤੇ ਇਕੱਲੀ ਬੈਠੀ ਵੀ ਉਹ ਗੱਲਾਂ ਕਰ ਰਹੀ ਹੁੰਦੀ ਆ ਕਿ ਪ੍ਰਭੂ ਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਪ੍ਰਭੂ ਜੀ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਆ, ਪ੍ਰਭੂ ਜੀ, ਪਲੀਜ਼ ਤੁਸੀਂ ਮੇਰੇ ਨਾਲ ਗੁੱਸੇ ਨਾ ਹੋਇਓ। ਮਤਲਬ ਕਿ ਉਹ ਇੱਦਾਂ ਦੀਆਂ ਗੱਲਾਂ ਕਰਦੀ ਆ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਉਸ ਸਮੇਂ ਕਿ ਹਾਂ, ਮੇਰੀ ਬੇਟੀ ਪ੍ਰਭੂ ਦਾ ਡਰ ਰੱਖਦੀ ਆ। ਅਤੇ ਜਦੋਂ ਮੈਂ ਉਹਨੂੰ ਕੋਈ ਉਹ ਗਲਤੀ ਕਰਦੀ ਆ ਅਤੇ ਉਦੋਂ ਉਸ ਸਮੇਂ 'ਤੇ ਮੈਂ ਉਹਨੂੰ ਕਹਿੰਦੀ ਹਾਂ ਕਿ ਪਰਮੇਸ਼ਰ ਪ੍ਰਭੂ ਯਿਸੂ ਤੇਰੇ ਨਾਲ ਗੁੱਸੇ ਹੋ ਜਾਣਗੇ, ਤੂੰ ਇੱਦਾਂ ਦੀ ਕੋਈ ਸ਼ਰਾਰਤ ਨਹੀਂ ਕਰਨੀ। ਅਤੇ ਉਹ ਸੋਰੀ ਮੰਗਦੀ, ਪ੍ਰਭੂ ਜੀ ਸੋਰੀ, ਮੈਂ ਅੱਗੇ ਤੋਂ ਇਹ ਗਲਤੀ ਨਹੀਂ ਕਰੂੰਗੀ, ਮੈਂ ਸ਼ਰਾਰਤ ਨਹੀਂ ਕਰੂੰਗੀ। ਕੀ ਹੁੰਦਾ ਉਹਦੇ ਨਾਲ? ਬੱਚੇ ਦੇ ਮਨ ਦੇ ਵਿੱਚ ਪਰਮੇਸ਼ਰ ਦਾ ਜਿਹੜਾ ਡਰ ਆਉਂਦਾ। ਅਤੇ ਫਿਰ ਮੈਂ ਉਹਨੂੰ ਇਸ ਇਹ ਵੀ ਗੱਲ ਸਿਖਾਉਂਦੀ ਹਾਂ ਕਿ ਜਦੋਂ ਉਹਨੂੰ ਕੋਈ ਨਵੀਂ ਚੀਜ਼ ਮਿਲਦੀ ਆ, ਜਦੋਂ ਉਹਨੂੰ ਕੋਈ ਨਵੀਂ ਉਹਦੀ ਫੇਵਰੇਟ ਕੋਈ ਚੀਜ਼ ਲਿਆ ਕੇ ਦੇਈਦੀ ਆ, ਅਸੀਂ ਉਹਨੂੰ ਇਹ ਨਹੀਂ ਕਹੀਦਾ ਕਿ ਅਸੀਂ ਤੇਰੇ ਲਈ ਲੈ ਕੇ ਆਏ ਹਾਂ। ਅਸੀਂ ਬਿਲਕੁਲ ਨਹੀਂ ਉਹਨੂੰ ਆਖਦੇ ਕਿ ਆਹ ਤੇਰੇ ਮੰਮਾ ਨੇ ਲਿਆਂਦਾ ਜਾਂ ਤੇਰੇ ਪਾਪਾ ਨੇ ਲਿਆਂਦਾ। ਮੈਂ ਉਹਨੂੰ ਸਭ ਤੋਂ ਪਹਿਲਾਂ ਇਹੀ ਕਹਿੰਦੀ ਹੁੰਦੀ ਕਿ ਪ੍ਰਭੂ ਜੀ ਨੇ ਤੈਨੂੰ ਆਹ ਵਾਲੀ ਚੀਜ਼ ਗਿਫਟ ਕੀਤੀ, ਪ੍ਰਭੂ ਜੀ ਨੇ ਤੈਨੂੰ ਆਹ ਚੀਜ਼ ਦਿੱਤੀ ਆ। ਅਤੇ ਉਹਦੇ ਮਨ ਦੇ ਵਿੱਚ ਕੀ ਹੁੰਦਾ? ਪਿਆਰ ਪੈਦਾ ਹੁੰਦਾ ਪਰਮੇਸ਼ਰ ਦੇ ਲਈ। ਅਤੇ ਫਿਰ ਉਹ ਕਹਿੰਦੀ ਆ, ਪ੍ਰਭੂ ਜੀ thank you, ਤੁਸੀਂ ਮੈਨੂੰ ਫਰਾਕ ਦਿੱਤੀ, ਪ੍ਰਭੂ ਜੀ thank you, ਤੁਸੀਂ ਮੈਨੂੰ ਗਿਫਟ ਦਿੱਤਾ। ਮਤਲਬ ਕਿ ਕੁਛ ਵੀ ਮੈਂ ਉਹਦੇ ਲਈ ਲੈ ਕੇ ਆਵਾਂ ਨਾ, ਮੈਂ ਉਹਨੂੰ ਇਹੀ ਕਹਿੰਦੀ ਕਿ ਪ੍ਰਭੂ ਜੀ ਨੇ ਤੈਨੂੰ ਦਿੱਤਾ। ਅਤੇ ਬਹੁਤ ਜ਼ਿਆਦਾ ਖੁਸ਼ ਹੁੰਦੀ ਆ ਅਤੇ ਫਿਰ ਉਹ ਹੱਥ ਜੋੜ ਕੇ ਬੈਠ ਜਾਂਦੀ, ਪ੍ਰਭੂ ਜੀ thank you, ਤੁਸੀਂ ਮੈਨੂੰ ਗਿਫਟ ਦਿੱਤਾ, ਤੁਸੀਂ ਮੈਨੂੰ ਪ੍ਰਾਈਜ਼ ਦਿੱਤਾ। ਕਹਿਣ ਦਾ ਭਾਵ ਵੀ ਸਰਪ੍ਰਾਈਜ਼ ਦਿੱਤਾ। ਉਹ ਤੋਤਲੀ ਜਿਹੀ ਆਵਾਜ਼ ਦੇ ਵਿੱਚ ਗੱਲਾਂ ਕਰਦੀ ਆ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਉਸ ਸਮੇਂ ਕਿ ਹਾਂ, ਕਿ ਮੇਰੀ ਬੇਟੀ ਜਿਹੜੀ ਆ ਹੁਣ ਤੋਂ ਹੀ ਪ੍ਰਭੂ ਦੇ ਵਿੱਚ ਜੁ ਜੁੜ ਰਹੀ ਆ, ਜੁੜ ਰਹੀ ਆ ਉਹ। ਅਤੇ ਜਦੋਂ ਵੀ ਮੈਂ ਕੁਛ ਲਿਖਾਂ ਜਾਂ ਫਿਰ ਉਹ ਖੁਦ ਦੀ ਕਾਪੀ ਵੀ ਕੱਢਦੀ ਆ ਅਤੇ ਬੋਲਦੀ ਆ, ਮੰਮਾ ਇੱਥੇ ਤੁਸੀਂ ਪਰਮੇਸ਼ਰ ਦੇ ਵਚਨ ਲਿਖ ਲਓ। ਕਹਿਣ ਦਾ ਭਾਵ ਕਿ ਉਹਦੇ ਮਨ ਦੇ ਵਿੱਚ ਪਰਮੇਸ਼ਰ ਦੇ ਲਈ ਪਿਆਰ ਆ ਅਤੇ ਪਰਮੇਸ਼ਰ ਦਾ ਡਰ ਵੀ ਹੈਗਾ ਆ। ਅਤੇ ਸੱਚਮੁੱਚ ਸਾਨੂੰ ਵੀ ਇਹੀ ਚਾਹੀਦਾ ਆ, ਅਗਰ ਸਾਡੇ ਬੱਚੇ ਵੱਡੇ ਹੋ ਚੁੱਕੇ ਤਾਂ ਵੀ ਉਹਨਾਂ ਨੂੰ ਸੁਧਾਰੋ, ਤਾਂ ਵੀ ਉਹਨਾਂ ਨੂੰ ਪਰਮੇਸ਼ਰ ਦੇ ਵਚਨ ਦੇ ਵਿੱਚ ਲਗਾਓ, ਪਰਮੇਸ਼ਰ ਦਾ ਵਚਨ ਉਹਨਾਂ ਨੂੰ ਦੱਸੋ। ਕਿਉਂਕਿ ਪਰਮੇਸ਼ਰ ਕਹਿੰਦੇ ਆ ਕਿ ਅਗਰ ਤੁਹਾਡੇ ਬੱਚੇ ਜਿਹੜੇ ਆ ਨਾ ਗਲਤ ਰਾਹ 'ਤੇ ਜਾ ਰਹੇ ਆ ਤੇ ਤੁਸੀਂ ਛੀਟੀ ਲੈ ਕੇ ਉਹਨਾਂ ਨੂੰ ਮਾਰੋ, ਛੀਟੀ ਲੈ ਕੇ ਤੁਸੀਂ ਉਹਨਾਂ ਨੂੰ ਮਾਰੋ। ਪਰਮੇਸ਼ਰ ਕਹਿੰਦੇ ਤੇ ਉਹਨਾਂ ਨੂੰ ਪਤਾਲ ਦੇ ਵਿੱਚੋਂ ਧੂਹ ਲਿਆਓ, ਨਰਕ ਦੇ ਵਿੱਚੋਂ ਧੂਹ ਲਿਆਓ, ਉਹਨਾਂ ਦੀ ਜਾਨ ਨੂੰ ਤੁਸੀਂ ਪਤਾਲੋਂ ਖਿੱਚ ਲਓ। ਪਰਮੇਸ਼ਰ ਨੇ ਸਾਨੂੰ ਕਿਹਾ ਆ ਕਿ ਅਸੀਂ ਆਪਣੇ ਬੱਚਿਆਂ ਨਾਲ ਜਿੱਥੇ ਪਿਆਰ ਕਰਨਾ, ਪਿਆਰ ਵੀ ਕਰਨਾ ਆ, ਅਤੇ ਜਿੱਥੇ ਪਰਮੇਸ਼ਰ ਨੇ ਸਾਨੂੰ ਜਿਸ ਤਰ੍ਹਾਂ ਬੱਚਿਆਂ ਨੂੰ ਸੁਧਾਰਨ ਦੇ ਲਈ, ਤਾੜਨ ਦੇ ਲਈ ਕਿਹਾ ਆ, ਅਸੀਂ ਉਹ ਉਹ ਵੀ ਕਰਨਾ ਕਿ ਸਾਡੇ ਬੱਚੇ ਜਿਹੜੇ ਆ ਯਹੋਵਾ ਦੀ ਸੰਤਾਨ ਹੀ ਰਹਿਣ। ਕਿਤੇ ਉਹ ਇੱਦਾਂ ਦੇ ਕੰਮ ਕਰਕੇ, ਘਿਨਾਉਣੇ ਦੁਸ਼ਟਤਾ ਦੇ ਕੰਮ ਵਿੱਚ ਫਸ ਕੇ ਕਿਤੇ ਉਹ ਸ਼ੈਤਾਨ ਦੀ ਸੰਤਾਨ ਨਾ ਬਣਨ, ਪਰ ਉਹ ਪਰਮੇਸ਼ਰ ਦੀ ਸੰਤਾਨ ਰਹਿਣ। ਉਹਨਾਂ ਦੇ ਮਨਾਂ ਦੇ ਅੰਦਰ ਜਦੋਂ ਪਰਮੇਸ਼ਰ ਦਾ ਭੈ ਰਹੂਗਾ ਤੇ ਪਰਮੇਸ਼ਰ ਉਹਨਾਂ ਨੂੰ ਹੋਰ ਵੀ ਉੱਚਾ ਚੱਕੇਗਾ।
ਤੇ ਫਿਰ ਉਹਨਾਂ ਨੂੰ ਕਿਸੇ ਵੀ ਇਨਸਾਨ ਦੇ ਕੋਲੋਂ ਮੰਗਣ ਦੀ ਜ਼ਰੂਰਤ ਨਹੀਂ ਪਊਗੀ। ਜੇ ਅਸੀਂ ਛੋਟੇ ਹੁੰਦਿਆਂ ਤੋਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਹਾਂ, ਪਰਮੇਸ਼ਰ ਦੇ ਪਿਆਰ ਦੇ ਬਾਰੇ 'ਚ ਦੱਸਦੇ ਹਾਂ, ਤੇ ਜਿੱਦਾਂ ਜਿੱਦਾਂ ਸਾਡੇ ਬੱਚੇ ਵੱਡੇ ਹੁੰਦੇ ਆ, ਉੱਦਾਂ ਉੱਦਾਂ ਪਰਮੇਸ਼ਰ ਦਾ ਪਿਆਰ ਉਹਨਾਂ ਦੇ ਮਨਾਂ ਦੇ ਵਿੱਚ ਹੋਰ ਵੀ ਵੱਧ ਜਾਂਦਾ ਆ, ਹੋਰ ਵੀ ਉਹਨਾਂ ਦੇ ਮਨਾਂ ਦੇ ਅੰਦਰ ਪਰਮੇਸ਼ਰ ਦੀ ਜਿਹੜੀ ਉਹਨੂੰ ਪਰਮੇਸ਼ਰ ਨੂੰ ਜਾਣਨ ਦੀ ਚਾਹਤ ਆ ਨਾ, ਉਹ ਹੋਰ ਵੀ ਵੱਧਦੀ ਜਾਂਦੀ, ਉਹਨਾਂ ਦੀ ਜਗਿਆਸਾ ਵੱਧਦੀ ਜਾਂਦੀ ਆ। ਤੇ ਜੋ ਅਸੀਂ ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਸਿਖਾਉਣਾ ਆ, ਉਹੀ ਉਹਨਾਂ ਨੇ ਵੱਡੇ ਹੁੰਦਿਆਂ ਤੱਕ ਉਹਨਾਂ ਨੇ ਆਪਣੇ ਮਾਇੰਡ ਦੇ ਵਿੱਚ ਰੱਖਣਾ ਆ। ਉਹੀ ਉਹਨਾਂ ਦੇ ਅੱਛੇ ਜਿਹੜੇ ਜਿਹੜਾ ਤੁਹਾਡਾ ਅੱਛਾ ਜਿਹੜਾ ਉਹਨਾਂ ਨੂੰ ਤੁਸੀਂ ਸਿਖਾਓਗੇ, ਉਹ ਅੱਛੇਪਨ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੋਈ ਨਹੀਂ ਕੱਢ ਸਕਦਾ। ਤੇ ਫਿਰ ਬੱਚੇ ਸਾਡੇ ਜਿਹੜੇ ਆ, ਜਿੱਦਾਂ ਜਿੱਦਾਂ ਵਚਨ ਪੜ੍ਹਨਗੇ, ਜਿੱਦਾਂ ਜਿੱਦਾਂ ਉਹਨਾਂ ਦੀ ਹੈਬਿਟ ਬਣੂਗੀ ਵਚਨ ਨੂੰ ਪੜ੍ਹਨ ਦੀ, ਵਚਨ ਦੇ ਉੱਪਰ ਮਨਨ ਕਰਨ ਦੀ, ਤੇ ਜਦੋਂ ਸਾਡੇ ਬੱਚੇ ਵਚਨ 'ਤੇ ਮਨਨ ਕਰਨਗੇ ਤੇ ਪਰਮੇਸ਼ਰ ਫਿਰ ਉਹਨਾਂ ਨੂੰ ਸੰਭਾਲੂਗਾ ਨਹੀਂ? ਫਿਰ ਸਾਡੇ ਬੱਚਿਆਂ ਨੂੰ ਕਿਸੇ ਦੇ ਅੱਗੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ ਹੋਊਗੀ। ਤੇ ਸਾਡੀ ਏਜ ਥਰਟੀ ਤੱਕ ਅਸੀਂ ਪਹੁੰਚ ਚੁੱਕੇ, ਬਹੁਤ ਸਾਰੇ ਭੈਣ ਭਰਾ ਇਸ ਤੋਂ ਵੱਧ ਵੀ ਹੋਣਗੇ, ਬਹੁਤ ਸਾਰੇ ਭੈਣ ਭਰਾ ਇਸ ਤੋਂ ਘੱਟ ਵੀ ਹੋਣਗੇ। ਮਤਲਬ ਕਿ ਅਸੀਂ ਇਸ ਇੰਨੀ ਕੁ ਏਜ ਤੱਕ ਪਹੁੰਚ ਗਏ ਹਾਂ, ਪਰ ਅੱਜ ਵੀ ਕੀ ਹੁੰਦਾ ਆ, ਜਦੋਂ ਸਾਡੇ ਉੱਪਰ ਥੋੜ੍ਹੀ ਜਿਹੀ ਮੁਸ਼ਕਿਲ ਮੁਸੀਬਤ ਪੈਂਦੀ ਆ ਤੇ ਅਸੀਂ ਬਹੁਤ ਵਾਰ ਕੀ ਹੁੰਦਾ, ਡੋਲ ਜਾਂਦੇ ਹਾਂ। ਕਿਉਂ? ਕਿਉਂਕਿ ਸਾਨੂੰ ਸ਼ੁਰੂ ਤੋਂ ਜਿਹੜਾ ਆ ਪਰਮੇਸ਼ਰ ਦਾ ਵਚਨ ਨਹੀਂ ਮਿਲਿਆ ਸੀਗਾ, ਨਵਾਂ ਨਵਾਂ ਪਰਮੇਸ਼ਰ ਦਾ ਵਚਨ ਮਿਲਿਆ। ਅਗਰ ਸਾਨੂੰ ਸ਼ੁਰੂ ਤੋਂ ਬਚਪਨ ਤੋਂ ਪਰਮੇਸ਼ਰ ਦਾ ਵਚਨ ਮਿਲਿਆ ਹੁੰਦਾ, ਸਾਨੂੰ ਸਿਖਾਇਆ ਹੁੰਦਾ ਸਾਡੇ ਪੇਰੈਂਟਸ ਨੇ, ਕਿਉਂਕਿ ਸਾਡੇ ਪੇਰੈਂਟਸ ਵੀ ਹੁਣ ਹੀ ਜਾਣੇ ਆ ਪਰਮੇਸ਼ਰ ਨੂੰ। ਤੇ ਜਦੋਂ ਸਾਨੂੰ ਸ਼ੁਰੂ ਤੋਂ ਪਰਮੇਸ਼ਰ ਦੇ ਵਚਨਾਂ ਦੇ ਵਿੱਚ ਸਥਿਰ ਕੀਤਾ ਹੁੰਦਾ, ਸ਼ੁਰੂ ਤੋਂ ਸਾਡੇ ਮਨ ਦੇ ਅੰਦਰ ਪਰਮੇਸ਼ਰ ਦੇ ਵਚਨ ਹੁੰਦੇ, ਤੇ ਕੋਈ ਵੀ ਮੁਸ਼ਕਿਲ ਸਾਨੂੰ ਆਪਣੀ ਜਗ੍ਹਾ ਤੋਂ ਹਿਲਾ ਨਹੀਂ ਸੀ ਸਕਦੀ, ਕਿਉਂਕਿ ਸਾਡੇ ਮਨ ਦੇ ਅੰਦਰ ਪਰਮੇਸ਼ਰ ਦਾ ਇੰਨਾ ਪਿਆਰ ਹੋਣਾ ਸੀ, ਪਰਮੇਸ਼ਰ ਦੀ ਸਮਰੱਥਾ ਜਿਹੜੀ ਆ ਸਾਡੇ ਮਨਾਂ ਦੇ ਅੰਦਰ ਇਸ ਕਦਰ ਫਿਕਸ ਹੋ ਜਾਣੀ ਸੀਗੀ ਕਿ ਦੁਨੀਆ ਦੀ ਕੋਈ ਵੀ ਸ਼ਕਤੀ, ਕੋਈ ਵੀ ਤਾਕਤ ਸਾਨੂੰ ਹਿਲਾ ਨਹੀਂ ਸਕਦੀ। ਤੇ ਅਸੀਂ ਆਪਣੇ ਬੱਚਿਆਂ ਨੂੰ ਇਸ ਕਦਰ ਮਜ਼ਬੂਤ ਕਰਨਾ ਕਿ ਪਰਮੇਸ਼ਰ ਦੇ ਵਿੱਚ ਸਾਡੇ ਬੱਚੇ ਇਸ ਕਦਰ ਮਜ਼ਬੂਤ ਹੋ ਜਾਣ ਕਿ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਹਿਲਾ ਨਾ ਪਾਵੇ, ਉਹਨਾਂ ਨੂੰ ਸਿੱਟ ਨਾ ਪਾਵੇ। ਪਰ ਉਹ ਜਿੱਦਾਂ ਯਹੋਵਾ ਪਰਮੇਸ਼ਰ ਨੇ ਆਪਣੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਨੂੰ ਬੱਬਰ ਸ਼ੇਰ ਕਹਿ ਕੇ ਪੁਕਾਰਿਆ, ਬੱਬਰ ਸ਼ੇਰ ਦੇ ਵਾਂਗ ਮਤਲਬ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦਹਾੜਿਆ ਤੇ ਸ਼ੈਤਾਨ ਨੂੰ ਆਪਣੇ ਅੱਗੇ ਅੱਗੇ ਭਜਾਇਆ। ਇਸੇ ਤਰ੍ਹਾਂ ਸਾਡੇ ਬੱਚੇ ਵੀ ਯਹੋਵਾ ਦੀ ਸੰਤਾਨ ਬਣ ਕੇ ਸ਼ੈਤਾਨ ਨੂੰ ਆਪਣੇ ਅੱਗੇ ਅੱਗੇ ਭਜਾਣਗੇ। ਤੇ ਜਿਹੜੇ ਭੈਣਾਂ ਭਰਾਵਾਂ ਦੇ ਬੱਚੇ ਅਣਆਗਿਆਕਾਰੀ ਦੇ ਵਿੱਚ ਆ, ਜਿਹੜੇ ਭੈਣਾਂ ਭਰਾਵਾਂ ਦੇ ਬੱਚੇ ਪ੍ਰਭੂ ਨੂੰ ਬਿਲਕੁਲ ਵੀ ਨਹੀਂ ਸਮਝਦੇ ਜਾਂ ਬਿਲਕੁਲ ਵੀ ਨਹੀਂ ਉਹਨਾਂ ਨੂੰ ਮੰਨਦੇ, ਤੇ ਉਹ ਅੱਜ ਤੋਂ ਹੀ ਸੁਚੇਤ ਹੋ ਜਾਓ।
ਆਪਣੇ ਬੱਚਿਆਂ ਨੂੰ ਬਿਠਾਓ, ਆਪਣੇ ਬੱਚਿਆਂ ਨੂੰ ਸਮਝਾਓ, ਵਚਨ ਦੱਸੋ ਉਹਨਾਂ ਨੂੰ ਥੋੜ੍ਹਾ ਥੋੜ੍ਹਾ। ਜਿਹੜੇ ਉਹ ਐਕਸਟਰਾ ਚੀਜ਼ਾਂ ਦੇਖਦੇ ਆ ਮੋਬਾਇਲ 'ਤੇ, ਉਹਨਾਂ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਦੂਰ ਕਰਕੇ ਪਰਮੇਸ਼ਰ ਦੇ ਬਾਰੇ 'ਚ ਉਹਨਾਂ ਨੂੰ ਜ਼ਰੂਰ ਦੱਸੋ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਇਹਨਾਂ ਬੱਚਿਆਂ ਦਾ ਆ ਅਤੇ ਸਭ ਤੋਂ ਜ਼ਿਆਦਾ ਜਿਹੜਾ ਆ ਸ਼ੈਤਾਨੀ ਅਟੈਕ ਬੱਚਿਆਂ ਦੇ ਮਨਾਂ 'ਤੇ ਹੋ ਰਿਹਾ ਆ ਮੋਬਾਇਲ ਦੇ ਥਰੂ ਔਰ ਹੋਰ ਸੋਸ਼ਲ ਮੀਡੀਆ ਦੇ ਐਪਸ ਜਿੰਨੇ ਵੀ ਹੈਗੇ ਆ, ਉਹਨਾਂ ਦੇ ਥਰੂ ਬੱਚਿਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਆ, ਕਿਉਂਕਿ ਆਉਣ ਵਾਲਾ ਜਿਹੜਾ ਰਾਜ ਆ ਨਾ, ਸਵਰਗ ਰਾਜ, ਆਉਣ ਵਾਲਾ ਰਾਜ ਬੱਚਿਆਂ ਦਾ। ਅਗਰ ਸਾਡੇ ਬੱਚੇ ਹੀ ਪਰਮੇਸ਼ਰ ਦੇ ਵਿੱਚ ਦ੍ਰਿੜ ਨਹੀਂ ਹੋਣਗੇ, ਪੱਕੇ ਨਹੀਂ ਹੋਣਗੇ, ਤੇ ਅਸੀਂ ਮਸੀਹਤ ਨੂੰ ਕਿੱਦਾਂ ਸੰਭਾਲਾਂਗੇ? ਪਰਮੇਸ਼ਰ ਨੇ ਆਉਣ ਵਾਲੇ ਬੱਚਿਆਂ ਦੇ ਵਿੱਚ ਆਪਣੇ ਨਬੀਆਂ ਨੂੰ ਪੈਦਾ ਕੀਤਾ ਅਤੇ ਉਹ ਨਬੀ ਤਾਂ ਹੀ ਉੱਭਰਨਗੇ ਅਗਰ ਅਸੀਂ ਵੀ ਪਰਮੇਸ਼ਰ ਦੇ ਵਿੱਚ ਕੁਛ ਪਰਮੇਸ਼ਰ ਦੀ ਮਦਦ ਕਰਾਂਗੇ। ਅਤੇ ਵੈਸੇ ਤਾਂ ਪਰਮੇਸ਼ਰ ਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਨਹੀਂ ਹੈਗੀ, ਪਰ ਇਹ ਵੀ ਇੱਕ ਸਾਡੇ ਵੱਲੋਂ ਪਰਮੇਸ਼ਰ ਨੂੰ ਸੇਵਾ ਆ, ਪਰਮੇਸ਼ਰ ਦੀ ਸੇਵਾ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਰ ਦੇ ਲਈ ਵੀ ਤਿਆਰ ਕਰਨਾ ਆ। ਅਸੀਂ ਦੁਨੀਆਂਦਾਰੀ ਵਿੱਚ ਚੱਲਣ ਦੇ ਲਈ ਤਾਂ ਉਹਨਾਂ ਨੂੰ ਤਿਆਰ ਕਰਦੇ ਹੀ ਕਰਦੇ ਹਾਂ, ਪਰ ਅਸੀਂ ਪਰਮੇਸ਼ਰ ਦੇ ਵਿੱਚ ਚੱਲਣ ਦੇ ਲਈ ਵੀ ਉਹਨਾਂ ਨੂੰ ਤਿਆਰ ਕਰਨਾ, ਇੰਨੇ ਕੁ ਸਟਰੋਂਗ ਬਣਾਉਣਾ ਆ ਕਿ ਉਹ ਪਰਮੇਸ਼ਰ ਦੇ ਵਿੱਚ ਜਦੋਂ ਚੱਲਣ ਅਤੇ ਜਿਹੜੀਆਂ ਮੁਸ਼ਕਿਲਾਂ ਮੁਸੀਬਤਾਂ ਨੂੰ ਅਸੀਂ ਅੱਜ ਦੇਖ ਕੇ ਘਬਰਾ ਜਾਂਦੇ ਹਾਂ, ਉਹ ਬਿਲਕੁਲ ਨਾ ਘਬਰਾਉਣ, ਕਿਉਂਕਿ ਉਹਨਾਂ ਦੀ ਇੱਕ ਹੈਬਿਟ ਬਣ ਜਾਵੇ ਕਿ ਅਗਰ ਮਸੀਹਤ ਦੇ ਵਿੱਚ ਚੱਲਣਾ ਆ ਤਾਂ ਥੋੜ੍ਹਾ ਬਹੁਤਾ ਜਿਹੜਾ ਦੁੱਖ ਸਾਨੂੰ ਝੱਲਣਾ ਪੈਣਾ ਆ, ਅਤੇ ਉਹ ਹੱਸ ਕੇ ਉਸ ਚੀਜ਼ ਨੂੰ ਜਰਨ, ਹੱਸ ਕੇ ਉਸ ਚੀਜ਼ ਦੇ ਵਿੱਚੋਂ ਨਿਕਲ ਜਾਣ ਅਤੇ ਸ਼ੈਤਾਨ ਸ਼ਰਮਿੰਦਾ ਹੋ ਜਾਵੇ। ਤਾਂ ਅੱਜ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਪ੍ਰੋਟੈਕਟ ਕਰਨ ਦੀ। ਆਪਣੇ ਬੱਚਿਆਂ ਨੂੰ ਹਰ ਰੋਜ਼ ਪ੍ਰਭੂ ਦੇ ਲਹੂ ਦੇ ਵਿੱਚ ਕਵਰ ਕਰੋ। ਆਪਣੇ ਬੱਚਿਆਂ ਦੇ ਲਈ ਖੁਦ ਵੀ ਪ੍ਰੇਅਰ ਕਰੋ ਔਰ ਉਹਨਾਂ ਨੂੰ ਪ੍ਰੇਅਰ ਦੇ ਵਿੱਚ ਬਿਠਾਓ ਵੀ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਪ੍ਰੇਅਰ ਦੇ ਵਿੱਚ ਬਿਠਾਓਗੇ, ਉਹਨਾਂ ਨੂੰ ਵਚਨ ਦੱਸੋਗੇ, ਪਰਮੇਸ਼ਰ ਦੀ ਸਮਰੱਥਾ ਦੱਸੋਗੇ, ਤੇ ਉਹ ਆਪਣੇ ਆਪ ਹੀ ਪਰਮੇਸ਼ਰ ਦੇ ਵਿੱਚ ਮੋੜੇ ਆਉਣਗੇ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ ਕਿ ਸਾਡੇ ਜਿਹੜੇ ਬੱਚੇ ਆ ਪ੍ਰਭੂ, ਜੋ ਤੁਸੀਂ ਸਾਨੂੰ ਦਿੱਤੇ ਆ, ਉਹਨਾਂ ਨੂੰ ਤੁਸੀਂ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ ਆ। ਤੋ ਅਸੀਂ ਆਪਣੇ ਸਾਰੇ ਘਰ ਦੇ ਬੱਚਿਆਂ ਨੂੰ, ਸਾਰੇ ਘਰਾਣੇ ਦੇ ਬੱਚਿਆਂ ਨੂੰ ਤੁਹਾਡੇ ਹੱਥਾਂ ਦੇ ਵਿੱਚ ਸੌਂਪਦੇ ਹਾਂ। ਤੋ ਆਓ ਆਪਣੇ ਬੱਚਿਆਂ ਨੂੰ ਪਰਮੇਸ਼ਰ ਦੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਪ੍ਰਭੂ ਜੀ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ ਪ੍ਰਭੂ ਜੀ, ਜੋ ਤੁਸੀਂ ਸਾਨੂੰ ਦੁਪਹਿਰ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ ਵਚਨ ਦੇ ਨਾਲ ਬਲੈਸ ਕੀਤਾ ਹੈ। ਖੁਦਾ ਧੰਨਵਾਦ ਕਰਦੇ ਪਰਮੇਸ਼ਰ ਜੀ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਕਾਰਜ ਕਰੋ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਜੀ ਅਸੀਂ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਨੂੰ ਪਾ ਲਈਏ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ ਤੁਹਾਡੇ ਵਚਨ 'ਚ ਕਿਹਾ ਗਿਆ ਹੈ ਕਿ ਸ਼ੇਰ ਬੱਚਿਆਂ ਨੂੰ ਭੁੱਖ ਲੱਗਦੀ ਆ, ਸ਼ੇਰ ਬੱਚਿਆਂ ਨੂੰ ਪਿਆਸ ਲੱਗਦੀ ਆ, ਪਰ ਪ੍ਰਭੂ ਜੀ ਤੁਸੀਂ ਕਿਹਾ ਕਿ ਯਹੋਵਾ ਨੂੰ ਉਡੀਕਣ ਵਾਲਿਆਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਹੀਂ ਰਹੂਗੀ। ਔਰ ਪ੍ਰਭੂ ਜੀ, ਤੁਸੀਂ ਕਿਹਾ ਕਿ ਆਓ ਬੱਚਿਓ, ਮੈਂ ਤੁਹਾਨੂੰ ਸਿਖਾਵਾਂਗਾ ਯਹੋਵਾ ਦਾ ਭੈ ਮੰਨਣਾ। ਸੱਚਮੁੱਚ ਖੁਦਾਵੰਦ ਜੀ, ਅਸੀਂ ਅੱਜ ਆਪਣੇ ਸਾਰੇ ਘਰਾਣੇ ਦੇ ਬੱਚਿਆਂ ਨੂੰ, ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ YouTube ਦੇ ਜ਼ਰੀਏ ਪਰਮੇਸ਼ਰ ਜੀ ਤੁਹਾਡੇ ਇਸ ਪਾਕ ਵਚਨ ਨੂੰ ਸੁਣ ਰਿਹਾ, ਖੁਦਾਵੰਦ ਜੀ ਪ੍ਰਾਰਥਨਾ ਨੂੰ ਸੁਣ ਰਿਹਾ, ਮੇਰੇ ਖੁਦਾ ਪਰਮੇਸ਼ਰ ਜੀ, ਅਸੀਂ ਸਾਰੇ ਹੀ ਘਰਾਣੇ ਦੇ ਬੱਚਿਆਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਪਰਮੇਸ਼ਰ ਜੀ ਨੌਜਵਾਨਾਂ ਨੂੰ ਪਰਮੇਸ਼ਰ ਜੀ ਤੁਹਾਡੇ ਹੱਥਾਂ ਦੇ ਵਿੱਚ ਸੌਂਪਦੇ, ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਅੱਜ ਵੈਰੀ ਦੀ ਸਾਰੀ ਸਾਮਰਥ ਪਰਮੇਸ਼ਰ ਜੀ ਇਹਨਾਂ ਬੱਚਿਆਂ ਦੇ ਉੱਪਰੋਂ ਟੁੱਟ ਜਾਵੇ ਔਰ ਖੁਦਾਵੰਦ ਜੀ ਇਹਨਾਂ ਬੱਚਿਆਂ ਨੂੰ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਮੇਰੇ ਪਰਮੇਸ਼ਰ ਜੀ, ਔਰ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭੂ ਜੀ ਤੁਹਾਡੇ ਨਬੀ ਬਣ ਕੇ ਨਿਕਲਣ ਮੇਰੇ ਮਹਾਨ ਖੁਦਾ। ਹਰ ਇੱਕ ਬੱਚੇ ਦੇ ਮਨ ਦੇ ਅੰਦਰ ਆਪਣਾ ਪਿਆਰ, ਆਪਣਾ ਭੈ ਭਰ ਦਿਓ ਮੇਰੇ ਮਹਾਨ ਖੁਦਾ, ਤਾਂ ਕਿ ਪ੍ਰਭੂ ਜੀ ਇਹ ਤੁਹਾਡੇ ਭੈ ਦੇ ਵਿੱਚ ਰਹਿ ਕੇ ਖੁਦਾਵੰਦ ਜੀ ਕਿਸੇ ਵੀ ਬੁਰਾਈ ਦੇ ਵੱਲ ਨਾ ਜਾਣ। ਔਰ ਪਰਮੇਸ਼ਰ ਜੀ ਇਹਨਾਂ ਦੇ ਮਨਾਂ ਦੇ ਅੰਦਰ ਆਪਣਾ ਅਜਿਹਾ ਪਿਆਰ ਭਰ ਦਿਓ ਖੁਦਾਵੰਦ ਜੀ ਕਿ ਸੱਚਮੁੱਚ ਦੁਨੀਆ ਦੀ ਕੋਈ ਵੀ ਤਾਕਤ ਪਰਮੇਸ਼ਰ ਜੀ ਇਹਨਾਂ ਨੂੰ ਤੁਹਾਡੇ ਪਿਆਰ ਤੋਂ ਵੱਖਰਾ ਨਾ ਕਰਨੇ ਪਾਏ। ਔਰ ਪਰਮੇਸ਼ਰ ਜੀ ਇਹਨਾਂ ਨੂੰ ਆਗਿਆਕਾਰੀ ਵਾਲਾ ਜੀਵਨ ਦਿਓ ਮੇਰੇ ਮਹਾਨ ਖੁਦਾਵੰਦ ਜੀ। ਸਵਰਗੀ ਬੁੱਧ ਦੇ ਨਾਲ ਬਲੈਸ ਕਰੋ ਖੁਦਾ, ਕੋਈ ਵੀ ਵੈਰੀ ਦੀ ਸ਼ਕਤੀ, ਕੋਈ ਵੀ ਵੈਰੀ ਦੀ ਚਾਲ ਇਹਨਾਂ ਨੂੰ ਭਰਮਾਨੇ ਨਾ ਪਾਏ ਮੇਰੇ ਖੁਦਾ। ਜਿੰਨੇ ਵੀ ਬੱਚੇ ਪਰਮੇਸ਼ਰ ਜੀ ਵਿਭਚਾਰ ਦੇ ਵਿੱਚ ਨੇ ਖੁਦਾਵੰਦ ਜੀ, ਨਸ਼ੇ ਦੇ ਵਿੱਚ ਨੇ ਮੇਰੇ ਖੁਦਾ, ਅੱਜ ਸਾਰੇ ਹੀ ਬੱਚਿਆਂ ਨੂੰ ਪਰਮੇਸ਼ਰ ਜੀ ਆਪਣੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਖੁਦਾਵੰਦ ਜੀ ਤੁਸੀਂ ਆਜ਼ਾਦ ਕਰੋ ਮੇਰੇ ਖੁਦਾਵੰਦ ਜੀ, ਔਰ ਆਪਣੇ ਕੰਮਾਂ ਦੇ ਲਈ ਪਰਮੇਸ਼ਰ ਜੀ ਇਹਨਾਂ ਨੂੰ ਇਸਤੇਮਾਲ ਕਰੋ। ਇਹਨਾਂ ਦੀਆਂ ਸੋਚਾਂ ਤੇ ਵਿਚਾਰਾਂ ਤੇ ਪਰਮੇਸ਼ਰ ਜੀ ਇਹਨਾਂ ਦੀ ਬੁੱਧ ਤੇ ਕਬਜ਼ਾ ਵਾਸ ਕਰੋ ਮੇਰੇ ਖੁਦਾ, ਤਾਂ ਕਿ ਪਰਮੇਸ਼ਰ ਜੀ ਤੁਹਾਡੇ ਬੱਚੇ ਪਰਮੇਸ਼ਰ ਤੁਹਾਡੇ ਵਿੱਚ ਮੁੜਨ ਔਰ ਤੁਹਾਡੇ ਹੀ ਨਾਮ ਦੀ ਮਹਿਮਾ ਤੇ ਵਡਿਆਈ ਇਹਨਾਂ ਦੇ ਜੀਵਨਾਂ 'ਚ ਹੋਵੇ ਖੁਦਾ। ਦਇਆ ਕਰੋ, ਕਿਰਪਾ ਕਰੋ। ਅੱਜ ਪਰਮੇਸ਼ਰ ਜੀ ਇਹਨਾਂ ਵਚਨਾਂ ਦੇ ਦੁਆਰਾ ਸਾਰੇ ਹੀ ਘਰਾਂ ਦੇ ਬੱਚਿਆਂ ਨੂੰ ਆਸ਼ੀਸ਼ ਦਿਓ, ਬਰਕਤ ਦਿਓ ਖੁਦਾਵੰਦ ਜੀ, ਅੱਛੀ ਸਿਹਤ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ। ਇਹਨਾਂ ਬੱਚਿਆਂ ਨੂੰ ਪਰਮੇਸ਼ਰ ਜੀ ਆਪਣੇ ਹੱਥਾਂ ਦੇ ਵਿੱਚ ਸੰਭਾਲ ਕੇ ਰੱਖਣਾ। ਇਹਨਾਂ ਬਚਨਾਂ ਨੂੰ ਪਰਮੇਸ਼ਰ ਜੀ ਸਾਰੇ ਹੀ ਘਰਾਂ ਪਰਿਵਾਰਾਂ ਦੇ ਪਰਮੇਸ਼ਰ ਜੀ ਸਾਰੇ ਭੈਣਾਂ ਭਰਾਵਾਂ ਦੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਵਿੱਚੋਂ ਚੁਰਾਨੇ ਨਾ ਪਾਏ ਪ੍ਰਭੂ ਜੀ। ਇਹ ਬਚਨ ਸਾਡੀ ਜ਼ਿੰਦਗੀ 'ਚ ਹਜ਼ਾਰਾਂ ਲੱਖਾਂ ਗੁਣਾ ਬਰਕਤ ਨੂੰ ਲੈ ਕੇ ਆਉਣ। ਔਰ ਪਰਮੇਸ਼ਰ ਜੀ ਸਾਰੇ ਹੀ ਭੈਣ ਭਰਾ, ਸਾਰੇ ਘਰ ਪਰਿਵਾਰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਹਜ਼ੂਰੀ ਦੇ ਵਿੱਚੋਂ ਪਰਮੇਸ਼ਰ ਜੀ ਦਇਆ, ਭਲਾਈ, ਆਸ਼ੀਸ਼, ਬਰਕਤ ਨੂੰ ਗ੍ਰਹਿਣ ਕਰਨ। ਔਰ ਸੱਚਮੁੱਚ ਮੇਰੇ ਮਹਾਨ ਖੁਦਾਵੰਦ ਜੀ, ਤੁਸੀਂ ਕਿਹਾ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ। ਸੱਚਮੁੱਚ ਖੁਦਾਵੰਦ ਜੀ ਅਸੀਂ ਪ੍ਰਾਰਥਨਾ ਕਰਦੇ ਖੁਦਾ ਜੋਸਨਾ ਦੇ ਲਈ ਖੁਦਾਵੰਦ ਜੀ, ਇਸ ਭੈਣ ਨੂੰ ਪਰਮੇਸ਼ਰ ਜੀ ਆਈਲੈਟ ਐਗਜ਼ਾਮ ਦੇ ਵਿੱਚੋਂ ਪਾਸ ਕਰਨਾ ਖੁਦਾ, ਅੱਛੇ ਨੰਬਰਾਂ ਦੇ ਨਾਲ ਬਲੈਸ ਕਰਨਾ ਖੁਦਾ। ਅਨੂ ਦੇ ਲਈ ਪ੍ਰਾਰਥਨਾ ਕਰਦੇ, ਇਹਨਾਂ ਨੂੰ ਵੀਜ਼ਾ ਆਉਣ ਵਿੱਚ ਮਦਦ, ਸਹਾਇਤਾ, ਅਗਵਾਈ ਕਰਨਾ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਖੁਦਾਵੰਦ ਜੀ ਅਮਨਦੀਪ ਕੌਰ ਦੇ ਲਈ ਖੁਦਾ ਪਰਮੇਸ਼ਰ ਜੀ ਇਹਨਾਂ ਨੂੰ ਸਟੱਡੀ 'ਚ ਵਧਾਉਣਾ ਪਰਮੇਸ਼ਰ ਜੀ, ਹਰ ਇੱਕ ਗੁੱਸੇ ਦੀ ਸਪਿਰਿਟ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੈਂਸਲ ਕਰਨਾ। ਮਨੀਸ਼ਾ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਇਹਨਾਂ ਦੀ ਬੇਟੀ ਇਸ਼ਿਮਾ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਇਹਨਾਂ ਦਾ ਇਹਨਾਂ ਦੀ ਬੇਟੀ ਦਾ ਡਾਂਸ ਕੰਪੀਟੀਸ਼ਨ ਹੈ ਖੁਦਾਵੰਦ ਜੀ, ਉਹਦੇ ਵਿੱਚ ਪਰਮੇਸ਼ਰ ਜੀ ਇਹਨਾਂ ਦੀ ਬੇਟੀ ਨੂੰ ਜਿੱਤ ਦੇਣਾ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਨਾਲ ਨਾਲ ਚੱਲਣ ਮੇਰੇ ਖੁਦਾ। ਦਿਲਬਾਗ ਸਿੰਘ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੇ ਪੂਰੇ ਪਰਿਵਾਰ ਨੂੰ ਬਲੈਸ ਕਰਨਾ ਖੁਦਾਵੰਦ ਜੀ। ਪਰਮੇਸ਼ਰ ਜੀ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਮਨੀਸ਼ਾ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ, ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਇਹਨਾਂ ਦੇ ਜੋ ਜੋ ਵੀ ਪਰਮੇਸ਼ਰ ਜੀ ਇਹਨਾਂ ਦੇ ਬੈਕ ਪੇਨ ਆ ਖੁਦਾਵੰਦ ਜੀ, ਹਰ ਤਰ੍ਹਾਂ ਦੀ ਬੈਕ ਪੇਨ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਖੁਦਾਵੰਦ ਜੀ। ਗੁਰਭੇਜ ਸਿੰਘ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੇ ਪਾਸਪੋਰਟ ਆਉਣ ਦੇ ਵਿੱਚ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਖੁਦਾਵੰਦ ਜੀ। ਸੁਨੀਤਾ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਜੋ ਇਹਨਾਂ ਦੇ ਪੀਰੀਅਡ ਪਰਮੇਸ਼ਰ ਜੀ ਰੈਗੂਲਰ ਨਹੀਂ ਹਨ ਖੁਦਾਵੰਦ ਜੀ, ਪੀਰੀਅਡ ਰੈਗੂਲਰ ਕਰੋ ਮੇਰੇ ਮਹਾਨ ਖੁਦਾਵੰਦ ਜੀ। ਹਰ ਤਰ੍ਹਾਂ ਦੀ ਪ੍ਰੋਬਲਮ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਹੋ ਜਾਵੇ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਗੁਰਮੀਤ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਨੂੰ ਅੱਛੀ ਸਿਹਤ ਦੇ ਨਾਲ ਬਲੈਸ ਕਰੋ ਖੁਦਾ। ਪ੍ਰਭੂ ਜੀ ਬੈਕ ਪੇਨ ਦੀ ਹਰ ਇੱਕ ਪ੍ਰੋਬਲਮ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਜੋਬਨਜੀਤ ਜੀਤ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਮੇਰੇ ਮਹਾਨ ਖੁਦਾ, ਇਹਨਾਂ ਦੇ ਬਾਹਰ ਜਾਣ ਦੇ ਵਿੱਚ ਪਰਮੇਸ਼ਰ ਜੀ ਪੈਸੇ ਦੇ ਸਾਰੇ ਅਰੇਂਜਮੈਂਟ ਨੂੰ ਤੁਸੀਂ ਆਪਣੇ ਸ਼ਾਹੀ ਖਜ਼ਾਨਿਆਂ ਦੇ ਵਿੱਚੋਂ ਪੂਰਾ ਕਰੋ ਮੇਰੇ ਮਹਾਨ ਖੁਦਾ, ਦਇਆ ਕਰੋ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਹਾਂ ਕਿਰਨਦੀਪ ਦੇ ਲਈ ਖੁਦਾਵੰਦ ਜੀ, ਜੋ ਇਹ ਆਨਲਾਈਨ ਬਿਜ਼ਨਸ ਦੇ ਵਿੱਚ ਪਰਮੇਸ਼ਰ ਜੀ ਇਹਨਾਂ ਦੀ ਪੇਮੈਂਟ ਫਸ ਗਈ ਹੈ ਖੁਦਾਵੰਦ ਜੀ, ਹਰ ਤਰ੍ਹਾਂ ਦੀ ਪਰਮੇਸ਼ਰ ਜੀ ਇਹਨਾਂ ਦੀ ਰੁਕਾਵਟ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ। ਇਹਨਾਂ ਦੇ ਪੈਸੇ ਵਾਪਸ ਕਰਨ 'ਚ ਪ੍ਰਭੂ ਜੀ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਖੁਦਾ, ਦਇਆ ਕਰੋ ਮੇਰੇ ਮਹਾਨ ਖੁਦਾ, ਕਿਰਪਾ ਕਰੋ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਖੁਦਾਵੰਦ ਜੀ ਕਿਰਨਦੀਪ ਕੌਰ ਦੇ ਲਈ ਖੁਦਾਵੰਦ ਜੀ, ਜੋ ਇਹਨਾਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ ਮੇਰੇ ਮਹਾਨ ਖੁਦਾ ਪਰਮੇਸ਼ਰ ਜੀ, ਇਹਨਾਂ ਦੀ ਗੁੱਸੇ ਦੀ ਸਪਿਰਿਟ ਨੂੰ ਕੱਢੋ ਮੇਰੇ ਖੁਦਾਵੰਦ ਜੀ, ਔਰ ਇਹਨਾਂ ਨੂੰ ਪਰਮੇਸ਼ਰ ਜੀ ਸ਼ਾਂਤੀ ਵਾਲਾ ਸੁਭਾਅ ਦਿਓ ਮੇਰੇ ਖੁਦਾ, ਸਹਿਣ ਸ਼ਕਤੀ ਦਿਓ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਪਰਮੇਸ਼ਰ ਜੀ ਕੁਲਵਿੰਦਰ ਕੁਮਾਰ ਦੇ ਲਈ, ਬਲਵੀਰ ਕੌਰ ਦੇ ਲਈ ਪਰਮੇਸ਼ਰ ਜੀ ਖੁਦਾਵੰਦ ਜੀ, ਇਹਨਾਂ ਨੂੰ ਅੱਛੀ ਸਿਹਤ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ। ਬਲਵੀਰ ਕੌਰ ਨੂੰ ਪਰਮੇਸ਼ਰ ਜੀ ਜੌਬ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ ਮੇਰੇ ਮਹਾਨ ਖੁਦਾਵੰਦ ਜੀ। ਬਲਜਿੰਦਰ ਸਿੰਘ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਪਰਮੇਸ਼ਰ ਜੀ ਇਹਨਾਂ ਨੂੰ ਵੀ ਆਸ਼ੀਸ਼ਾ ਬਰਕਤਾਂ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ। ਹਰਦੀਪ ਸਿੰਘ ਨੂੰ ਪਰਮੇਸ਼ਰ ਜੀ ਸਰਵਾਈਕਲ ਦੀ ਪ੍ਰੋਬਲਮ ਤੋਂ ਆਜ਼ਾਦ ਕਰੋ ਮੇਰੇ ਮਹਾਨ ਖੁਦਾ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਅਮਨਦੀਪ ਨੂੰ ਵੀਜ਼ੇ ਦੇ ਨਾਲ ਬਲੈਸ ਕਰੋ ਖੁਦਾਵੰਦ ਜੀ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਸਾਰੇ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਜੀ। ਇੱਕ ਵਾਰ ਫਿਰ ਦਇਆ, ਭਲਾਈ, ਆਸ਼ੀਸ਼, ਬਰਕਤ ਨੂੰ ਹੁਣ ਤੋਂ ਲੈ ਕੇ ਸਦਾ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।